ਅੱਜ ਹੀ ਭਾਈ ਸਾਹਿਬ ਮੈਂ ਆਰਾਮ ਕਰਦਾ, ਗੱਡੀ 'ਚ ਸ਼ਬਦ ਚੱਲ ਪਿਆ, ਜਿਸ ਕੀ ਵਸਤ ਸੋਈ ਲੈ ਜਾਏਗਾ ਰੋਸ ਕਿਸੈ ਸਿਓ। ਤੇ ਮੈਂ ਬੜੇ ਧਿਆਨ ਨਾਲ ਉਹ ਸ਼ਬਦ ਨਾ, ਕਈ ਵਾਰੀ ਆਪਾਂ ਲੰਮੇ ਪਈਏ ਤੇ ਰੂਹ ਤੱਕ ਪਹੁੰਚਦਾ, ਤੇ ਉਹ ਬੜਾ ਅਨੁਭਵ ਜਿਹਾ ਹੋਇਆ ਵੀ ਹੈ ਤੇ ਕੁਛ ਵੀ ਨਹੀਂ ਆ, ਜਿੰਨੇ ਭੇਜਿਆ ਸਵਾਸ ਦਿੱਤੇ ਉਹਨੇ ਸੱਦ ਲੈਣਾ, ਡਰ ਕਿਹੜੀ ਗੱਲ ਦਾ ਵੀ, ਮੋਹ 'ਚ ਪੈ ਗਏ ਨਾ ਤਾਂ ਡਰ ਲੱਗਦਾ ਵੀ ਮੇਰੀ ਕੋਠੀ, ਮੇਰੀ ਘਰ ਵਾਲੀ, ਮੇਰੇ ਬੱਚੇ, ਹਾਏ ਮੇਰੀ ਨੌਕਰੀ, ਮੋਹ ਬੰਦੇ ਨੂੰ ਰਵਾਉਂਦਾ। ਤੇ ਜਦੋਂ ਤਿਆਗ ਹੋ ਜਾਂਦਾ ਫਿਰ ਤੇ ਮਹਾਰਾਜ ਕਹਿੰਦੇ ਮੈਂ ਹਾਂ ਤੇਗ ਕੱਢ ਲੈ ਤੇਗ ਤੂੰ ਵੀ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਵਾਰ ਨੀ ਪਰਖ ਲਈ ਸੌ ਤੇਗਾਂ, ਮੈਂ ਤੇ ਜੰਮਿਆ ਤੇਗਾਂ ਦੀ ਛਾਂ ਥੱਲੇ, ਮੇਰੇ ਬਾਪੂ ਨੇ ਪਾਈਆਂ ਸੀ ਦੋ ਤੇਗਾਂ, ਮੇਰੇ ਪਿਓ ਦੀ ਅਣਖ ਬਹਾਦਰੀ ਤੇ ਰਿਆ ਪਰਖਦਾ ਤੇਰਾ ਪਿਓ ਤੇਗਾਂ। ਤੂੰ ਵੇਖ ਲਈ ਆਉਂਦੇ ਭਵਿੱਖ ਅੰਦਰ, ਮੇਰੇ ਪੁੱਤਰ ਨੇ ਵਾਹੁਣੀਆਂ ਉਹ ਤੇਗਾਂ, ਉਹਦੀ ਤੇਗ ਚੋਂ ਜਿਹੜੀ ਤੇਗ ਨਿਕਲੀ ਤੇਰੀ ਲਵੇਗੀ ਉਹਦੇ ਆਖੋ ਤੇਗਾਂ। ਮਹਾਰਾਜ ਸਾਹਿਬ ਤੇ ਤੇਗ ਚੱਲੀ। ਇਤਿਹਾਸ ਗਵਾਹੀ ਦਿੰਦਾ ਕੱਚਾ ਤੰਦ ਲਪੇਟਿਆ ਸੀ, ਇਸ ਤਰ੍ਹਾਂ ਜਲਾਦ ਦੇ ਹੱਥ ਛਣਕੇ ਜਿਵੇਂ ਤੇਗ ਗਲੇ ਨੂੰ ਛੋਹੀ ਨਹੀਂ, ਸੀਸ ਲੈ ਕੇ ਭਾਈ ਜੈਤਾ ਦੀ ਗੋਦ ਅੰਦਰ ਗਿਆ। ਆਖੋ ਸਤਨਾਮ। ਉਹਦੀਆਂ ਬਾਹਾਂ ਝੱਪੀਆਂ ਤੇ ਇਹ ਗਵਾਹੀ ਹੈ, ਕਿਉਂਕਿ ਮਹਾਰਾਜ ਕਹਿੰਦੇ ਸੀ ਤੇਰੀ ਤੇਗ 'ਚ ਇੰਨਾ ਬਲ ਨਹੀਂ, ਸਾਡਾ ਸੀਸ ਲਾਹ ਦੇ, ਅਸੀਂ ਤੇ ਮੌਜ ਨਾਲ ਦੇਣ ਆਏ ਸਿਰ। ਪਹਿਲਾਂ ਹੀ ਕਹਿਤਾ ਸੀ ਮਹਾਰਾਜ ਸਾਹਿਬ ਜੀ ਨੇ, ਜਦੋਂ ਭਾਈ ਮਤੀ ਦਾਸ ਨੇ ਜੂਠੀ ਛਿੱਲ ਚੂਪੀ ਸੀ ਨਾ, ਇੰਨੀ ਪਾਵਰ ਆ ਗਈ ਸੀ ਅੰਦਰ, ਕਹਿਣ ਲੱਗੇ ਮਹਾਰਾਜ ਧਰਤੀ ਚੁੱਕ ਦਈਏ, ਆਕਾਸ਼ ਦੀ ਤਾੜੀ ਮਾਰੇ। ਕਹਿੰਦੇ ਯਾਰ ਇੰਨੀ ਪਾਵਰ ਕਿੱਥੋਂ ਆ ਗਈ ਤੇਰੇ 'ਚ ਮਤੀ ਦਾਸਾ? ਕਹਿੰਦੇ ਸਤਿਗੁਰੂ ਤੁਹਾਡੀ ਜੂਠੀ ਛਿੱਲ ਜੋ ਛਕ ਲਈ। ਮਹਾਰਾਜ ਕਹਿੰਦੇ ਜੇ ਤੂੰ ਜੂਠੀ ਛਿੱਲ ਛਕ ਕੇ ਪਾਵਰ ਲੈ ਕੇ ਬੈਠਾ ਤੇ ਸਾਡੇ ਕੋਲ ਕਿੰਨੀ ਹੋਊਗੀ? ਪਰ ਨਹੀਂ ਦਿਖਾਉਣੀ ਨਹੀਂ। ਇਹ ਬਾਬੇ ਤੇ ਬਾਬਰਕਿਆਂ ਦਾ ਬਚਨ ਹੋਇਆ ਹੈ। ਜਦੋਂ ਬਾਬਰ ਨੇ ਮਹਾਰਾਜ ਨੂੰ ਜੇਲ੍ਹ 'ਚ ਬੱਧਾ ਨਾ, ਚੱਕੀਆਂ ਘੁੰਮੀਆਂ, ਫਿਰ ਮਾਫੀ ਮੰਗੀ, ਚਰਨ ਫੜੇ, ਤਰਲਾ ਲਿਆ ਤੇ ਮਹਾਰਾਜ ਨੂੰ ਉਹਨੇ ਮੰਗ ਕੇ ਲਈ ਸੀ ਬਾਦਸ਼ਾਹੀ। ਬਾਬਰ ਨੇ ਕਿਹਾ ਸੀ, ਕਹਿੰਦਾ ਬਾਬਾ ਜੀ ਮੈਂ ਤੁਹਾਡੇ ਤੋਂ ਕੁਝ ਮੰਗਣਾ ਵਾ। ਗੁਰੂ ਨਾਨਕ ਸਾਹਿਬ ਕਹਿੰਦੇ ਦੱਸ ਕੀ ਦਈਏ? ਕਹਿੰਦਾ ਮਹਾਰਾਜ ਮੇਰੀ ਬਾਦਸ਼ਾਹੀ ਜੱਦੀ ਰਵੇ, ਵੀ ਜਾਣੀ ਜਿਹੜਾ ਰਾਜ ਉਹ ਸਾਡਾ ਹੀ ਰਵੇ ਕੁਰਸੀ ਤੇ। ਤੇ ਮੇਰੇ ਪਾਤਸ਼ਾਹ ਹੱਸ ਪਏ, ਕਹਿੰਦੇ ਜਾ ਤੈਨੂੰ ਮੋੜਦੇ ਨਹੀਂ, ਗੁਰੂ ਨਾਨਕ ਦਾ ਘਰ ਵੈਰੀ ਦੁਸ਼ਮਣ ਨੂੰ ਵੀ ਗਲ ਨਾ ਲਾਉਂਦਾ, ਜਾਂ ਤੁਹਾਡੀ ਗੱਦੀ ਰਹੂਗੀ, ਪਰ ਜਿੱਦਣ ਤੇਰੀ ਗੱਦੀ ਦਾ ਮਾਲਕ ਸਾਡੀ ਗੱਦੀ ਤੇ ਤੇਗ ਚਲਾਊਗਾ ਉਦਣ ਖੋਲਾਂਗੇ।
ਇਹ ਬਚਨ ਹੋਏ ਤਾਂ ਕਰਕੇ ਮੈਂ ਬਾਬਰ ਤੋਂ ਬਾਅਦ ਚ ਇਹਨਾਂ ਦਾ ਜਹਾਂਗੀਰ, ਸ਼ਾਹਜਹਾਨ, ਔਰੰਗਜ਼ੇਬ, ਇਹਨਾਂ ਕੋ ਤਖਤ ਰਹਿ ਰਾਜ। ਪਰ ਮਹਾਰਾਜ ਦੇ ਬਚਨ ਸੀ ਵੀ ਤੈਨੂੰ ਬਾਦਸ਼ਾਹੀ ਦਿੱਤੀ ਵੀ ਅਹੀਂ ਆ, ਪਰ ਜਿੰਨਾ ਚਿਰ ਚੱਲੇਗਾ ਜਦੋਂ ਸਾਡੇ ਘਰ ਤੇ ਤੇਗ ਚਲਾਵੇਂਗਾ ਤੇਰੀ ਖੋਲਾਂਗੇ। ਮਹਾਰਾਜ ਕਹਿੰਦੇ ਹੁਣ ਸਮਾਂ ਆ ਗਿਆ, ਆਪਾਂ ਸਿਰ ਦੇਣਾ ਵਾ ਤੇ ਸਾਡੇ ਪੁੱਤਰ ਨੇ ਫਿਰ ਤੇਗ ਲੈਣੀ ਹੈ। ਆਪਾਂ ਉਸ ਧਰਤੀ ਤੇ ਬੈਠੇ ਆ ਜਿਹਨੇ ਇਹਨਾਂ ਦਾ ਨਾਸਤੋ ਨਬੂਤ ਕਰਕੇ ਨਾਮੋ ਨਿਸ਼ਾਨ ਹੀ ਮਿਟਾ ਦੇਣਾ। ਇਤਿਹਾਸ ਕਦੇ ਨਹੀਂ ਵਿਸਾਰਦੇ ਪਿਆਰਿਓ। ਉਹੀ ਗੱਲ ਹੋਈ, ਇੱਧਰ ਮਹਾਰਾਜ ਦਾ ਸੀਸ ਲੈਂਦਾ ਭਾਈ ਜੈਤਾ ਮੰਜ਼ਲਾਂ ਮਾਰ ਕੇ ਪਹੁੰਚਦਾ, ਮਹਾਰਾਜ ਗਲ ਨਾਲ ਲਾ ਕੇ ਰੰਗਰੇਟਾ ਗੁਰੂ ਕਾ ਬੇਟਾ, ਵੱਡਾ ਬੇਟਾ ਕਹਿ ਕੇ ਮਹਾਰਾਜ ਸਾਹਿਬ ਬਾਅਦ ਚ ਵੀ ਪੁੱਛ ਕੇ ਚੱਲਦੇ ਰਹੇ। ਪਾਸ ਕਹਿੰਦੇ ਤੂੰ ਵੱਡਾ ਪੁੱਤਰ ਹੈ ਭਾਈ ਜੇਠਿਆ, ਭਾਈ ਜੀਵਨ ਸਿਆਂ ਤੂੰ ਵੱਡਾ ਏ, ਤੂੰ ਉਹ ਜ਼ਿੰਮੇਵਾਰੀ ਨਿਭਾਈ ਜਿਹੜੇ ਵੱਡੇ ਪੁੱਤ ਨਿਭਾਉਂਦੇ, ਸੀਸ ਲੈ ਕੇ ਆਇਆ ਛਾਤੀ ਨਾਲ ਲਾ ਕੇ। ਸੱਚੀ ਗੱਲ ਮਹਾਰਾਜ ਸਾਹਿਬ ਜੀ ਫਿਰ ਵੀ ਪਰਿਵਾਰ 'ਚ ਕੋਈ ਵੀ ਕਾਰਜ ਕਰਦੇ ਸੀ ਤੇ ਪੁੱਛ ਲੈਂਦੇ, ਭਾਵੇਂ ਉਹ ਆਪ ਰੱਬ ਆਏ ਸੀ ਪਰ ਉਹਨਾਂ ਨੇ ਪਿਆਰ ਸਭ ਨੂੰ ਦਿੱਤਾ, ਸਤਿਕਾਰ। ਤਾਂ ਮਹਾਰਾਜ ਨੇ ਆਖਿਆ ਜੈਤਿਆ ਕਿੰਨੇ ਕੁ ਸਿੱਖ ਸੀ? ਕਹਿੰਦੇ ਮਹਾਰਾਜ ਹੈ ਸੀ ਕੋਈ ਪੰਦਰਾਂ ਸੋਲਾਂ ਸੌ, ਸਾਰੇ ਡਰ ਗਏ। ਫਿਰ ਮਹਾਰਾਜ ਨੇ ਵਾਅਦਾ ਕੀਤਾ ਸੀ ਵੀ ਇਹੋ ਜਿਹਾ ਖਾਲਸਾ ਸਾਜੂ ਜਿਹੜਾ ਲੱਖਾਂ 'ਚ ਦਿਸੇ। ਸੋ ਮਹਾਰਾਜ ਕਿਰਪਾ ਕਰਨ। ਬਹੁਤ ਬਹੁਤ ਧੰਨਵਾਦ ਜੀ, ਜਿੰਨੀ ਕੁ ਸਮਰੱਥਾ ਆਪ ਜੀ ਦੀ ਸੇਵਾ ਕੀਤੀ ਹੈ, ਜੀਂਦੇ ਵਸਦੇ ਰਹੋ। ਮਹਾਰਾਜ ਕਿਰਪਾ ਕਰਨ, ਮੇਰੀਆਂ ਭੁੱਲਾਂ ਮੈਨੂੰ ਦੇ ਦਿਓ। ਗੁਰੂ ਦੇ ਬਚਨ ਸੀ, ਗੁਰੂ ਨੂੰ ਆਪਾਂ ਪਿਆਰ ਦੇ ਵਿੱਚ ਸਾਰਿਆਂ ਨੇ ਤੁਸਾਂ ਨੇ ਸੀਸ ਦਿੱਤੀ ਆ, ਬੜੀ ਵੱਡੀ ਕਿਰਪਾ ਮਹਾਰਾਜ ਨੇ ਕੀਤੀ ਆ। ਸਾਰਿਆਂ ਦਾ ਧੰਨਵਾਦ। ਔਰ ਸਤਿਕਾਰਯੋਗ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਮਹਾਰਾਜ ਕਿਰਪਾ ਕਰਨ, ਬੜੇ ਪਿਆਰ ਵਾਲੀਆਂ ਰੂਹਾਂ ਨੇ, ਦਰਸ਼ਨੀ ਸਿੰਘ ਨੇ ਮਹਾਰਾਜ ਦੇ। ਮੈਂ ਪਹਿਲਾਂ ਵੀ ਕਹਿਦਾ, ਪਿਛਲੀਆਂ ਰੂਹਾਂ ਹੁੰਦੀਆਂ ਜਿਨ੍ਹਾਂ ਨੂੰ ਸੇਵਾ ਮਿਲਦੀ ਹੈ। ਸਾਰੇ ਪ੍ਰਬੰਧਕਾਂ ਦਾ ਧੰਨਵਾਦ ਜੀ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਹਲੀ ਹਲੀ।
ਕਰ ਨੌ ਨਿਧ ਆਵੈ ਧਾਏ, ਕਰ ਨੌ ਨਿਧ ਆਵੈ ਧਾਏ।
ਵਾਹਿਗੁਰੂ।
ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ। ਗੁਰੂ ਤੇਗ ਬਹਾਦਰ ਸਿਮਰਿਐ, ਗੁਰੂ ਤੇਗ ਬਹਾਦਰ ਸਿਮਰਿਐ।
ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ। ਭਾਈ ਬੇਨਤੀ ਇਹੋ ਹੀ ਆ, ਸੰਥਿਆ ਕਰੋ, ਤਗੜੇ ਹੋ ਕੇ ਬੱਚਿਆਂ ਨੂੰ ਭੱਜ ਬਾਣੀਆਂ ਤਾਂ ਕਰਾਓ, ਨਿਤਨੇਮ ਜ਼ਰੂਰੀ ਆ। ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਗੁਰੂ ਦੇ ਪਿਆਰੇ ਆਪਾਂ। ਮਹਾਰਾਜ ਨੇ ਪਤਾ ਨਹੀਂ ਕਿੰਨੇ ਜਨਮਾਂ ਦਾ ਤਰਸ ਕੀਤਾ, ਆਪਾਂ ਨੂੰ ਆਪਣੇ ਬੱਚੇ ਬਣਾਇਆ। ਆਪਣਾ ਪਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਮਾਤਾ ਸਾਹਿਬ ਕੌਰ ਆ, ਤੇ ਆਪਾਂ ਤਗੜੇ ਹੋ ਕੇ ਮਹਾਰਾਜ ਦਾ ਪਿਆਰ ਮਾਣੀਏ, ਆਪਣੇ ਘਰ ਨੂੰ ਵਾਪਸ ਆਈਏ। ਜਿਹੜਾ ਆਪਣਾ ਘਰ ਛੱਡਿਆ ਉਹਨੂੰ ਫੇਰ ਵਾਪਸ ਲਈਏ। ਤੇ ਗੁਰੂ ਪਾਤਸ਼ਾਹ ਕਿਰਪਾ ਕਰਨ। ਹੁਣ ਦਾਸਾਂ ਨੂੰ ਛੁੱਟੀਆਂ ਦੇ ਦਿਓ, ਸਮਾਂ ਰਸਤੇ ਦਾ ਲੰਬੇਰਾ ਏ। ਕੱਲ੍ਹ ਨੂੰ ਫਿਰ ਇਸੇ ਤਰ੍ਹਾਂ ਦੀਵਾਨ ਨੇ ਨਿਰੰਤਰ। ਗੁਰੂ ਪਾਤਸ਼ਾਹ ਕਿਰਪਾ ਕਰਨ। ਆਏ ਹੋਏ ਸਿੰਘ ਸਾਹਿਬ ਗੁਰੂ ਕੀਆਂ ਸੰਗਤਾਂ ਦਾ, ਜਿਨ੍ਹਾਂ ਨੇ ਅਥਾਹ ਪਿਆਰ ਦਿੱਤਾ, ਸੰਗਤ 'ਚ ਰੱਬ ਵਸਦਾ। ਤੇ ਮੈਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਤੁਸੀਂ ਨਹੀਂ, ਗੁਰੂ ਤੇਗ ਬਹਾਦਰ ਸਾਹਿਬ ਆ ਕੇ ਪਿਆਰ ਵੰਡ ਰਹੇ। ਆਖੋ ਵਾਹਿਗੁਰੂ। ਤੁਮਾਰੇ ਕਿਰਪਾ ਕਰਨ ਜੀ, ਵਾਹਿਗੁਰੂ। ਤੋ ਗੁਰੂ ਪਾਤਸ਼ਾਹ ਤਰਸ ਕਰਨ। ਹੁਣ ਬਹੁਤ ਸਤਿਕਾਰਯੋਗ ਸਾਡੇ ਪਿਆਰ ਦੀ ਮੂਰਤ ਸਰਦਾਰ ਅਮਰਜੀਤ ਸਿੰਘ ਜੀ ਚਾਵਲਾ, ਜਿਨ੍ਹਾਂ ਨੇ ਉਪਰਾਲਾ ਆਪ ਸੰਗਤਾਂ ਦੇ ਇਲਾਕੇ ਨੇ ਉਹਨਾਂ ਨੂੰ ਮਾਣ ਦਿੱਤਾ ਏ। ਬਹੁਤ ਪਿਆਰੇ ਨੇ, ਦਰਸ਼ਨੀ ਨੇ, ਆਪ ਦੇ ਦਰਸ਼ਨ ਉਹਨਾਂ ਕਰਾਏ ਆ। ਸੋ ਪਿਆਰ ਦੀ ਸਾਧ ਸੰਗਤ ਕੋਈ ਕੀਮਤ ਨਹੀਂ, ਪਾਰਸ ਪੁੱਤਰ ਤੇ ਪਿਆਰ ਮੁੱਲ ਨਹੀਂ ਵਿਕਦੇ। ਹੁਣ ਉਹ ਦਸ ਕੁ ਮਿੰਟ ਆਪ ਜੀ ਦੇ ਦਰਸ਼ਨ ਧੰਨਵਾਦ ਰਾਹੀਂ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਤੇਗ ਬਹਾਦਰ ਸਾਹਿਬ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ।